ਤੁਹਾਨੂੰ ਨਾ ਮੈਂ ਇੱਕ ਬਹੁਤ ਵਧੀਆ ਚੀਜ਼ ਦਿਖਾਉਣੀ ਆ, ਠੀਕ ਆ। ਇਹ ਦੇਖੋ, ਇਹ ਹੈਗਾ ਬੇਰ, ਜਿਹੜੇ ਮੈਂ ਬੇਰੀ ਤੋਂ ਇੱਥੋਂ ਬੇਰੀ ਤੋਂ ਥੱਲੇ ਡਿੱਗੇ ਹੈਗੇ। ਤੇ ਇਹ ਤੁਸੀਂ ਕਹੋਗੇ ਵੀ ਇਹ 'ਚ ਕੀ ਵੱਡੀ ਖਾਸ ਗੱਲ ਆ। ਇਹ 'ਚ ਮੈਂ ਤੁਹਾਨੂੰ ਇੱਕ ਜਿਹੜੀ ਖਾਸ ਗੱਲ ਆ ਉਹ ਦੱਸਦੀ ਆ ਵੀ ਕੀ ਬੇਰਾਂ ਦੇ ਵਿੱਚ ਕੀ ਖਾਸ ਗੱਲ ਆ। ਜਿਹੜੇ ਇਹ ਬੇਰ ਆ ਨਾ, ਇਹਨਾਂ ਨੂੰ ਦੇਖ ਕੇ ਨਾ ਮੈਨੂੰ ਇੱਕ ਯਾਦ ਆਈ ਆ। ਤੇ ਜਦੋਂ ਅਸੀਂ ਨਾ ਛੋਟੀਆਂ ਛੋਟੀਆਂ ਹੁੰਦੀਆਂ ਸੀ ਤੇ ਅਸੀਂ ਖੇਤ ਜਾਂਦੀਆਂ, ਖੇਤ ਯਾਨੀ ਕਿ ਸਾਗ ਤੋੜਨ ਜਾਂਦੀਆਂ। ਜਦੋਂ ਸਾਗ ਤੋੜਨ ਜਾਂਦੀਆਂ, ਉੱਥੇ ਸਾਡੇ ਲੱਗੀ ਬੇਰੀ ਖੇਤ, ਬਾਹਲੀ ਵੱਡੀ ਬੇਰੀ ਸੀ। ਤੇ ਉੱਤੇ ਨਾ ਦੇਖੋ ਇਹ ਨਾ ਬੇਰ ਲੱਗੇ, ਤੇ ਨਾਲੇ ਅਸੀਂ ਸਾਗ ਤੋੜਦੀਆਂ ਤੇ ਨਾਲੇ ਅਸੀਂ ਫਿਰ ਇਹ ਬੇਰ ਚੁਗਦੀਆਂ। ਚਾਚੇ ਤਾਏ ਦੀਆਂ ਕੁੜੀਆਂ ਇਕੱਠੀਆਂ ਹੋ ਕੇ ਸਾਰੀਆਂ ਜਾਂਦੀਆਂ, ਤੇ ਉਹਨੂੰ ਐ ਹੁੰਦਾ ਵੀ ਮੈਂ ਸਾਰਿਆਂ ਤੋਂ ਪਹਿਲਾਂ ਮੈਂ ਚੁਗਾਂ, ਉਹਨੂੰ ਐ ਹੁੰਦਾ ਸਾਰਿਆਂ ਤੋਂ ਪਹਿਲਾਂ ਮੈਂ ਇਕੱਠੇ ਕਰਾਂ ਬੇਰ। ਸਾਰੀਆਂ ਅਸੀਂ ਇਹ ਭਾਈ ਬੇਰ ਇਕੱਠੇ ਕਰਦੀਆਂ ਤੇ ਨਾਲੇ ਸਾਗ ਤੋੜ ਕੇ ਲਿਆਉਂਦੀਆਂ, ਮੂਲੀਆਂ ਲੱਗੀਆਂ, ਮੂਲੀਆਂ, ਸਲਗਮ, ਜਾਣੀ ਕਿ ਸਾਰਾ ਕੁਛ ਇਕੱਠਾ ਕਰ ਲਿਆਉਂਦੀਆਂ। ਤੇ ਫਿਰ ਜਦੋਂ ਭਾਈ ਜਦੋਂ ਸਾਰਾ ਸਮਾਨ ਤੋੜ ਲੈਂਦੀਆਂ, ਸਾਡੇ ਖੇਤ ਨਾ ਇੱਕ ਖਾਲ ਹੁੰਦਾ ਕੱਚਾ, ਤੇ ਜੇ ਸਾਗ ਸੂਗ ਤੋੜਦੀਆਂ ਉੱਥੇ ਲਿੱਬੜ ਦੋਬੜ ਜਾਂਦੇ ਪੈਰ ਪੂਰ ਹਨਾ, ਫਿਰ ਵਿੱਚ ਹੀ ਖਾਲ ਦੇ ਵਿੱਚ ਨਹਾਉਣ ਨੂਣ ਲੱਗ ਜਾਂ ਤੇ ਵਿੱਚ ਹੀ ਨਹਾਉਣ ਲੱਗ ਜਾਂਦੀਆਂ ਭਾਈ ਖਾਲ ਦੇ ਨਹਾ ਨੂਹ ਕੇ ਫਿਰ ਦੇਖੋ ਘਰੇ ਆ ਜਾਂਦੀਆਂ। ਤੇ ਇਹ ਵੀ ਦੇਖੋ ਪੁਰਾਣੀਆਂ ਯਾਦਾਂ ਨੇ ਹਨਾ। ਇਹ ਗੱਲਾਂ ਨੂੰ ਜਦੋਂ ਯਾਦ ਕਰਦੇ ਆ ਨਾ, ਸੱਚੀ ਇੰਨਾ ਚੰਗਾ ਲੱਗਦਾ, ਚਾਅ ਚੜ ਜਾਂਦਾ ਗੱਲਾਂ ਯਾਦ ਕਰ ਜਦੋਂ ਵੀ ਹਾਂ ਬਚਪਨ ਦੇ ਵਿੱਚ ਆਪਾਂ ਐਂ ਕਰਦੇ ਹੁੰਦੇ ਸੀ, ਐਂ ਕਰਦੇ ਹੁੰਦੇ ਸੀ। ਤੇ ਇਹ ਮੈਂ ਲੰਘੀ ਜਾਂਦੀ ਸੀ, ਇੱਥੇ ਪਏ ਸੀ ਬੇਰ ਡਿੱਗੇ, ਤੇ ਮੈਂ ਸੋਚਿਆ ਮੈਂ ਕਿਉਂ ਨਾ, ਮੈਂ ਕਿਹਾ ਦੇਖੋ ਇਹ ਬੇਰ ਦਿਖਾਏ ਜਾਣ। ਤੇ ਇਹ ਬੇਰਾਂ ਨੂੰ ਦੇਖ ਕੇ ਕਿਹਨੂੰ ਕਿਹਨੂੰ ਯਾਦ ਆਊਗਾ ਉਹਦਾ ਬਚਪਨ, ਕਿਉਂਕਿ ਜਦੋਂ ਆਪਾਂ ਨਾ ਛੋਟੇ ਛੋਟੇ ਹੁੰਦੇ ਆਪਾਂ ਪਤਾ ਹੀ ਨਹੀਂ ਕਿੰਨਾ ਇੱਕ ਸ਼ਰਾਰਤਾਂ ਚੌੜਾਂ ਕਿੰਨੀਆਂ ਕੁ ਕਰਦੇ ਆਂਗੇ। ਤੇ ਇੱਥੇ ਜੇ ਆ ਕੇ ਦੇਖੋ ਫਿਰ ਉਹ ਸਾਰੀਆਂ ਗੱਲਾਂ ਯਾਦ ਆਉਂਦੀਆਂ ਨੇ ਵੀ ਕਿਵੇਂ ਆਪਾਂ ਇਕੱਠੀਆਂ ਰਹਿੰਦੀਆਂ, ਚਾਚੇ ਤਾਏ ਦੀਆਂ ਕੁੜੀਆਂ ਇਕੱਠੀਆਂ ਹੋ ਕੇ ਤੁਰ ਪੈਂਦੀਆਂ ਖੇਤਾਂ ਨੂੰ ਵੀ ਚਲੋ ਆਪਾਂ ਅੱਜ ਸਾਗ ਲੈ ਕੇ ਆਉਣਾ। ਸਾਰੀਆਂ ਜੇ ਜੇ ਕਿਸੇ ਨੇ ਨਾ ਧਰਨਾ ਹੁੰਦਾ ਨਾ ਤਾਂ ਵੀ ਵਗ ਜਾਂਦੀਆਂ, ਚਲੋ ਵੀ ਆਪਾਂ ਸਾਗ ਤੋੜ ਕੇ ਲਿਆਉਣੇ ਆ।
ਮੂਲੀਆਂ ਤੋੜ ਕੇ ਲਿਆਉਣੀਆਂ, ਸਲਗਮ ਤੋੜ ਕੇ ਲਿਆਉਣੇ ਆ, ਫਿਰ ਪੰਡਾਂ ਦੀਆਂ ਪੰਡਾਂ ਬੰਨ੍ਹ ਲਿਆਉਂਦੀਆਂ, ਫਿਰ ਆ ਕੇ ਫਿਰ ਉਹਨੂੰ ਜਿਉਣ ਲੱਗਦੀਆਂ ਰਿੰਨਣ, ਆਥਣ ਹੋ ਜਾਂਦਾ। ਤੇ ਐਦਾਂ ਦੀਆਂ ਦੇਖੋ ਗੱਲਾਂ, ਬਸ ਪਤਾ ਹੀ ਨਹੀਂ ਲੱਗਦਾ ਵੀ ਉਹ ਗੱਲਾਂ ਹੁਣ ਕਿੱਧਰ ਗਈਆਂ। ਤੇ ਇਹ ਮੈਂ ਸੋਚਿਆ ਵੀ ਤੁਹਾਡੇ ਨਾਲ ਦੇਖੋ ਇਹ ਆਪਾਂ ਸਾਂਝੀ ਕਰੀਏ ਵੀਡੀਓ, ਵੀ ਦੇਖੋ ਇਹ ਬੇਰ ਦੇਖ ਕੇ ਕਿਹਨੂੰ ਕਿਹਨੂੰ ਆਪਦਾ ਬਚਪਨ ਯਾਦ ਆਉਂਦਾ। ਤੇ ਮੈਨੂੰ ਤਾਂ ਬਾਈ ਬਾਹਲਾ ਚੇਤੇ ਆਉਂਦਾ ਵੀ ਤੁਹਾਨੂੰ ਕਹਿ ਤੇ ਇਹ ਆਪਣੀ ਅੱਜ ਦੀ ਵੀਡੀਓ, ਠੀਕ ਹੈ ਜੀ। ਵਧੀਆ ਲੱਗੀ ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਕਮੈਂਟਾਂ 'ਚ ਜਰੂਰ ਦੱਸਿਓ ਵੀ ਕਿਹਨੂੰ ਕਿਹਨੂੰ ਬੇਰ ਦੇਖ ਕੇ ਆਪਦਾ ਬਚਪਨ ਯਾਦ ਆਉਂਦਾ ਹੈ।